ਕੁਦਰਤ ਨੇ ਇਸ ਸ੍ਰਿਸ਼ਟੀ ਨੂੰ ਜਦੋਂ ਬਣਾਇਆ ਤਾਂ ਬਹੁਤ ਪ੍ਰਜਾਤੀਆਂ ਇੱਥੇ ਬਣਾਈਆਂ, ਜਿਹਦੇ ਵਿੱਚੋਂ ਚੁਰਾਸੀ ਲੱਖ ਜੂਨ ਧਰਤੀ 'ਤੇ ਅੱਧੀ ਰਹਿੰਦੀ ਹੈ ਅਤੇ ਬਿਆਲੀ ਲੱਖ ਪਾਣੀ ਦੇ ਵਿੱਚ। ਪਰ ਇਹਨਾਂ ਪ੍ਰਜਾਤੀਆਂ ਦੇ ਵਿੱਚੋਂ ਮਨੁੱਖ ਨੂੰ ਛੱਡ ਕੇ ਦੂਜੇ ਜਿਹੜੇ ਜੰਗਲੀ ਜਾਨਵਰ ਨੇ ਜਾਂ ਪਾਣੀ ਵਿੱਚ ਰਹਿਣ ਵਾਲੇ ਨੇ, ਉਹ ਇੱਕ ਦੂਜੇ ਦੇ ਘਰ ਨਹੀਂ ਢਾਉਂਦੇ ਕਦੇ ਵੀ। ਹਨ ਉਹ ਜਾਨਵਰ, ਅਸੀਂ ਉਹਨਾਂ ਨੂੰ ਡੰਗਰ ਆਖਦੇ ਹਾਂ, ਪਸ਼ੂ ਆਖਦੇ ਹਾਂ, ਪਰ ਉਹ ਕਿਸੇ ਦਾ ਘਰ ਨਹੀਂ ਢਾਉਂਦੇ ਜਾ ਕੇ। ਇੱਕ ਮਨੁੱਖ ਆ ਜਿਹੜਾ ਜੰਗਲ ਕੱਟਦਾ, ਜਿਹੜਾ ਜੰਗਲ ਆ ਉਹ ਇਹਨਾਂ ਜਾਨਵਰਾਂ ਲਈ ਘਰ ਆ। ਇੱਕ ਮਨੁੱਖ ਆ ਜਿਹੜਾ ਪਾਣੀ ਦੇ ਵਿੱਚ ਜ਼ਹਿਰ ਘੋਲਦਾ, ਸਮੁੰਦਰਾਂ ਦੇ ਵਿੱਚ ਆਪਣਾ ਵਰਤਿਆ ਹੋਇਆ ਗੰਦਾ ਪਾਣੀ ਪਾਉਂਦਾ, ਤਾਂ ਉਹਦੇ ਨਾਲ ਜਿਹੜੇ ਉੱਥੇ ਰਹਿੰਦੇ ਨੇ ਜਾਨਵਰ, ਉਹਨਾਂ ਦਾ ਨੁਕਸਾਨ ਹੁੰਦਾ। ਕਹਿਣ ਦਾ ਮਤਲਬ ਆਪਣੇ ਤੋਂ ਬਿਨਾਂ ਜਿਹੜੇ ਧਰਤੀ 'ਤੇ ਰਹਿੰਦੇ ਨੇ ਜਾਨਵਰ ਅਤੇ ਪਾਣੀ ਦੇ ਵਿੱਚ ਰਹਿੰਦੇ ਨੇ, ਦੋਨਾਂ ਨੂੰ ਹੀ ਮਾਰਨ ਦੇ ਵਿੱਚ ਮਨੁੱਖ ਦਾ ਵੱਡਾ ਰੋਲ ਆ। ਇਹਦੇ ਵਿੱਚ ਮਨੁੱਖ ਨੂੰ ਸੋਚਣਾ ਚਾਹੀਦਾ। ਜਦੋਂ ਸੁਨਾਮੀ ਆਉਂਦੀ ਆ, ਭੂਚਾਲ ਆਉਂਦਾ, ਫਿਰ ਮਨੁੱਖ ਪਰਮਾਤਮਾ ਨੂੰ ਦੋਸ਼ੀ ਠਹਿਰਾਉਂਦਾ, ਪਰ ਇੱਥੇ ਮਨੁੱਖ ਆਪ ਅੱਤਿਆਚਾਰ ਕਰਦਾ, ਫਿਰ ਇਸ ਧਰਤੀ 'ਤੇ ਸੁਨਾਮੀ ਆਉਂਦੀਆਂ ਨੇ। ਫਿਰ ਇੱਥੇ ਅੱਜ ਜਿਵੇਂ ਹੁਣ ਥਾਈਲੈਂਡ ਦੇ ਵਿੱਚ ਭੂਚਾਲ ਆਏ ਨੇ, ਫਿਰ ਪ੍ਰਕਿਰਤੀ ਇਹਦਾ ਪੁੱਠਾ ਗੇੜਾ ਫੇਰਦੀ ਆ ਧਰਤੀ ਦਾ, ਕੁਦਰਤ ਫਿਰ ਇਹਨੂੰ ਆਪਣੇ ਰੰਗ ਦਾ ਹੱਥ ਦਿਖਾਉਂਦੀ ਆ। ਇਹ ਮਨੁੱਖ ਤੋਂ ਹਰ ਇੱਕ ਪਸ਼ੂ, ਜਾਨਵਰ, ਪਾਣੀ ਵਿੱਚ ਰਹਿਣ ਵਾਲੇ ਇਹ ਪ੍ਰਭਾਵਿਤ ਨੇ, ਇਸ ਤੋਂ ਦੁਖੀ ਨੇ। ਕਹਿਣ ਦਾ ਮਤਲਬ ਇਹ ਬਹੁਤ ਘਿਨਾਉਣਾ ਗਲਤ ਅਕਸ ਆ।